ਨਮਸਕਾਰ, ਇਹ ਖਬਰ ਤੁਸੀਂ Y G T V ਪੱਤਰਕਾਰ ਜਸਬੀਰ ਸਿੰਘ ਜੀ ਦੁਆਰਾ ਦੇਖ ਰਹੇ ਹੋ। ਰਣਜੋਧ ਸਿੰਘ ਗੱਗੋਬੂਹਾ ਅਤੇ ਬੀਬੀ ਰਣਜੀਤ ਕੌਰ ਕੱਲਾ ਦੀ ਅਗਵਾਈ ਹੇਠ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਦਬਾਅ ਨਾਲ ਪਟਿਆਲਾ ਕੇਂਦਰੀ ਜੇਲ੍ਹ ਚੋਂ ਇੱਕ ਵੱਡਾ ਜੱਥਾ ਰਿਹਾ। ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਜੀ ਸਬਰਾ, ਸਤਨਾਮ ਸਿੰਘ ਜੀ ਪੰਨੂ, ਸਵਿੰਦਰ ਸਿੰਘ ਜੀ ਚੌਤਾਲਾ, ਹਰਪ੍ਰੀਤ ਸਿੰਘ ਜੀ ਸਿੱਧੂਵਾਨ, ਸਤਨਾਮ ਸਿੰਘ ਜੀ ਮਾਨੋਚਾਲ, ਹਰਜਿੰਦਰ ਸਿੰਘ ਸ਼ਕਰੀ ਇੱਕ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ, ਅੱਜ ਰਾਤ ਗਿਆਰਾਂ ਵਜੇ ਜੋ ਕਿਸਾਨ ਮਜ਼ਦੂਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਜੋ ਜੱਥਾ ਰਾਤ ਪਟਿਆਲਾ ਕੇਂਦਰੀ ਜੇਲ੍ਹ ਵਿੱਚੋਂ ਰਿਹਾ, ਜੋ ਕੱਲ ਕੇ ਐਮ ਐਮ ਮੋਰਚਾ ਭਾਰਤ ਅਤੇ ਐਸ ਕੇ ਐਮ ਗੈਰ ਰਾਜਨੀਤਿਕ ਜੋ ਦੋਵਾਂ ਫੋਰਮਾਂ ਵੱਲੋਂ ਐਲਾਨ ਕੀਤੇ ਗਏ ਸਨ, ਉਸ ਐਲਾਨ ਦੇ ਦਬਾਅ ਹੇਠ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਇੱਕ ਵੱਡੇ ਜਥੇ ਜਿਹੜੇ ਆ ਰਾਤ ਕਿਸਾਨਾਂ, ਮਜ਼ਦੂਰ, ਬੀਬੀਆਂ, ਨੌਜਵਾਨਾਂ ਦੇ ਕੀਤੇ ਰਿਹਾ ਅਤੇ ਦੱਸਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਾਡੀ ਵੱਡੀ ਲੀਡਰਸ਼ਿਪ ਸਰਵਣ ਸਿੰਘ ਜੀ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਕਾਕਾ ਸਿੰਘ ਜੀ ਕੋਟਰਾ, ਮਨਜੀਤ ਸਿੰਘ ਰਾਏ, ਜਸਵਿੰਦਰ ਸਿੰਘ ਲੌਂਗੋਵਾਲ ਆਦਿ ਆਦਿ ਹੋਰ ਵੱਡੀ ਲੀਡਰਸ਼ਿਪ ਅਜੇ ਜੇਲ੍ਹਾਂ ਵਿੱਚ ਡੱਕੀ ਹੋਈ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਬਿਨਾਂ ਜ਼ਮਾਨਤ ਤੋਂ ਰਿਹਾ ਕੀਤਾ ਜਾਵੇ ਤੇ ਜੋ ਜਥੇਬੰਦੀ ਦੇ ਅਗਲੇ ਪ੍ਰੋਗਰਾਮ ਅਠਾਈ ਤਰੀਕ ਨੂੰ ਐਸ ਕੇ ਐਮ ਦੀ ਕਾਲ ਤੇ ਸਾਡਾ ਪੂਰਨ ਤੌਰ ਤੇ ਸਮਰਥਨ ਰਹੇਗਾ, ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਜਿਹੜਾ ਵਾ ਵੱਡੀ ਹਾਜ਼ਰੀ ਭਰੀ ਜਾਏਗੀ। ਅਤੇ ਇਕੱਤੀ ਮਾਰਚ ਨੂੰ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਮੰਤਰੀਆਂ ਦਾ ਘਰਾਂ ਦਾ ਘਿਰਾਓ ਕੀਤਾ ਜਾਵੇਗਾ। ਜਿਸ ਤਰ੍ਹਾਂ ਸਾਡਾ ਜਿਹੜਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਕਰੋੜਾਂ ਰੁਪਈਆਂ ਦਾ ਨੁਕਸਾਨ ਇਸ ਪੰਜਾਬ ਦੀ ਸਰਕਾਰ ਨੇ ਕੀਤਾ, ਉਸ ਸਾਰੇ ਦੀ ਭਰਪਾਈ ਬਲਵੰਤ ਸਿੰਘ ਜੀ ਬਹਿਰਾਮ ਕੇ ਐਸ ਐਚ ਓ ਥਾਣਾ ਸ਼ੰਭੂ ਵੱਲੋਂ ਕੇਸ ਦਾੜੇ ਨੂੰ ਹੱਥ ਪਾਇਆ ਆਦਿ ਸਾਰੀਆਂ ਮੰਗਾਂ ਨੂੰ ਲੈ ਕੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਜਾਵੇਗਾ। ਜੇ ਸਾਡੀਆਂ ਮੰਗਾਂ ਹੱਲ ਨਹੀਂ ਕੀਤੀਆਂ ਜਾਂਦੀਆਂ ਤੇ ਇਹ ਘਿਰਾਓ ਮੋਰਚੇ ਵਿੱਚ ਤਬਦੀਲ ਕੀਤਾ ਜਾਵੇਗਾ। ਇਸ ਮੌਕੇ ਹੋ ਜਾਣੀ ਆ ਬਲਵਿੰਦਰ ਸਿੰਘ ਚੋਲਾ, ਸਾਹਿਬ ਦਿਆਲ ਸਿੰਘ ਮੀਆਂਵਿੰਡ, ਰੇਸ਼ਮ ਸਿੰਘ ਪੁਰਕਵਿੰਡ, ਜਰਨੈਲ ਸਿੰਘ ਨੂਰਦੀ, ਹਰਬਿੰਦਰਜੀਤ ਸਿੰਘ ਕੰਗ, ਕੁਲਵੰਤ ਸਿੰਘ ਟੋਟੀਆਂ, ਮਨਜਿੰਦਰ ਸਿੰਘ ਗੋਹਲਵੜ, ਨਿਰੰਜਨ ਸਿੰਘ ਬਗਰਾੜੀ, ਪਰਮਜੀਤ ਸਿੰਘ ਛੀਨਾ, ਕੁਲਵਿੰਦਰ ਸਿੰਘ ਕੈਰੋਵਾਲ, ਸੁਖਚੈਨ ਸਿੰਘ ਅੱਲੋਵਾਲ, ਮੁਖਤਾਰ ਸਿੰਘ ਬਿਹਾਰੀਪੁਰ, ਇਕਬਾਲ ਸਿੰਘ ਵੜਿੰਗ, ਸੁਖਵਿੰਦਰ ਸਿੰਘ ਦੁਗਲਵਾਲਾ, ਮਨਜੀਤ ਸਿੰਘ ਕਰਮੂਵਾਲਾ, ਕੁਲਵੰਤ ਸਿੰਘ ਪੈਲ, ਆਤਮਾ ਕਰਿਆਲੀ, ਦਿਲਬਾਗ ਪਹਵਿੰਡ, ਲਖਵਿੰਦਰ ਸਿੰਘ ਪਲਾਸੌਰ ਆਦਿ ਆਗੂ ਹਾਜ਼ਰ ਸਨ।
ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ, ਕੀ ਨਾਮ ਜੀ?
ਮੇਰਾ ਨਾਮ ਜੀ ਰਣਜੋਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜ਼ਿਲ੍ਹਾ ਕੋਰ ਕਮੇਟੀ ਮੈਂਬਰ ਜੀ।
ਕੀ ਕਹਿਣਾ ਚਾਹੋਗੇ, ਜਿਹੜਾ ਇੰਨਾ ਚਿਰ ਸਰਕਾਰ ਨੇ ਜਿਹੜਾ ਵਾ ਤੁਹਾਡੇ ਨਾਲ ਧੱਕਾ ਕੀਤਾ, ਜੇਲ੍ਹਾਂ 'ਚ ਡੱਕਿਆ?
ਇਹ ਜੀ ਸਰਕਾਰ ਜਿਹੜੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਦੀਆਂ ਹਾਕਮ ਇਦਾਂ ਹੀ ਧੱਕਾ ਕਰਦੇ ਆਏ ਨੇ। ਪਹਿਲੇ ਸਮਿਆਂ ਦੇ ਵਿੱਚ ਵੀ ਜਹਾਂਗੀਰ ਵਰਗਿਆਂ ਨੇ, ਬਾਬਰ ਵਰਗਿਆਂ ਨੇ ਧੱਕਾ ਕੀਤਾ ਤੇ ਹੁਣ ਇਹ ਨਵੇਂ ਬਾਬਰ ਜੰਮ ਪਏ ਆ ਤੇ ਇਹ ਧੱਕਾ ਕਰਦੇ ਰਹਿਣਗੇ। ਅਸੀਂ ਆਪਣੇ ਦੇਸ਼ ਕੌਮ ਲਈ, ਹੱਕਾਂ ਲਈ ਲੜਦੇ ਰਵਾਂਗੇ।
ਕਿੱਦਾਂ ਦੇਖਦੇ ਜਿਹੜਾ ਸਰਕਾਰ ਨੂੰ, ਪੰਜਾਬ ਸਰਕਾਰ ਜਿਹੜੀ ਆ ਬਾਰ-ਬਾਰ ਜਿਹੜਾ ਵਾ ਤੁਹਾਨੂੰ ਦਿੱਲੀ ਜਾਣ ਤੋਂ ਰੋਕਦੀ, ਕੀ ਲੱਗਦਾ ਤੁਹਾਨੂੰ?
ਇਹ ਜੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਜਿਹੜੀ ਕਹਿੰਦੀ ਸੀ ਮੈਂ ਆਮ ਲੋਕਾਂ ਦੀ ਸਰਕਾਰ ਆ, ਕਿਸਾਨਾਂ ਦੀ ਸਰਕਾਰ ਆ, ਕਿਸਾਨਾਂ ਦਾ ਮੈਂ ਪੁੱਤ ਆ, ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਵਾਂ, ਇਹਦੀ ਜਿਹੜੀ ਗੱਠਜੋੜ ਆ ਬੀਜੇਪੀ ਦੇ ਨਾਲ ਹੋ ਚੁੱਕੀ ਆ। ਜੋ ਅਮਿਤ ਸ਼ਾਹ ਇਸ਼ਾਰਾ ਕਰਦਾ ਏ, ਉਹੀ ਭਗਵੰਤ ਮਾਨ ਅੱਗੇ ਕੰਮ ਕਰਦਾ ਏ ਤੇ ਭਗਵੰਤ ਮਾਨ ਅਮਿਤ ਸ਼ਾਹ ਦੇ ਇਸ਼ਾਰੇ ਤੇ ਇਹਨੇ ਵਿਸ਼ਵਾਸਘਾਤ ਕੀਤਾ ਏ। ਇਹਦੇ ਤਿੰਨ ਮੰਤਰੀਆਂ ਨੇ ਤਿੰਨ ਮੰਤਰੀਆਂ ਨੇ ਉੱਥੇ ਮੀਟਿੰਗ ਵਿੱਚ ਵਿਸ਼ਵਾਸ ਦਿਵਾਇਆ ਕਿ ਜਿਹੜੀ ਫੋਰਸਾਂ ਚੜੀਆਂ, ਇਹ ਨਸ਼ੇ ਨੁਸ਼ੇ ਬਾਰੇ ਵਾਸਤੇ ਅਸੀਂ ਚੜਾ ਰਹੇ ਹਾਂ, ਸਾਡਾ ਤੁਹਾਡੇ ਨਾਲ ਕੋਈ ਤਲਕ ਨਹੀਂ ਹੈਗਾ। ਤੇ ਇਹਨੇ ਵਿਸ਼ਵਾਸਘਾਤ ਕਰਕੇ ਤੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਮੀਟਿੰਗ ਤੋਂ ਤੁਹਾਨੂੰ ਕੋਈ ਵੀ ਤਕਲੀਫ ਨਹੀਂ ਹੋਊਗੀ। ਜਦੋਂ ਅਸੀਂ ਰਸਤੇ ਵਿੱਚ ਆ ਰਹੇ ਸੀ ਤੇ ਵਿਸ਼ਵਾਸਘਾਤ ਕਰਕੇ ਸਾਨੂੰ ਉੱਥੋਂ ਰਸਤੇ ਵਿੱਚੋਂ ਚੁੱਕਿਆ ਗਿਆ।
ਕਿੰਨੇ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਬੀਬੀਆਂ ਕਿੰਨੀਆਂ, ਤੁਸੀਂ, ਅਹ, ਕਿੰਨੇ ਜਣਿਆਂ ਨੂੰ ਗ੍ਰਿਫਤਾਰ ਕੀਤਾ?
ਅਸੀਂ ਜਿਹੜੇ ਸਾਰੇ ਟੋਟਲ ਜਿਹੜੇ
ਕਿ ਇੱਕ ਪੰਜਾਬ ਸਰਕਾਰ ਦੀ ਤੇ ਕੇਂਦਰ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਆ ਕਿ ਜਿਹੜੀਆਂ ਬੀਬੀਆਂ ਭੈਣਾਂ ਨੂੰ, ਸਾਡੇ ਕਿਸਾਨਾਂ ਨੂੰ ਜਿਹੜਾ ਜੇਲ੍ਹਾਂ ਵਿੱਚ ਡੱਕਣਾ। ਬਾਕੀ ਇਹ ਸਰਕਾਰਾਂ ਮੱਤ ਭੁੱਲ ਜਾਣ, ਕਿਉਂਕਿ ਜਿਹੜੇ ਅੰਦੋਲਨ ਹੁੰਦੇ ਆ ਜਾਂ ਸਾਡੇ ਹੱਕ ਸੱਚਾਂ ਲੜਨ ਵਾਸਤੇ ਆ, ਸਾਨੂੰ ਜੇਲ੍ਹਾਂ ਵਿੱਚ ਜਾਣਾ ਕੋਈ ਵੱਡੀ ਗੱਲ ਨਹੀਂ ਆ। ਅਸੀਂ ਚੜ੍ਹਦੀ ਕਲਾ ਵਿੱਚ ਹੈਗੇ ਤੇ ਚੜ੍ਹਦੀ ਕਲਾ ਵਿੱਚ ਰਹਾਂਗੇ। ਸਾਨੂੰ ਜੇਲ੍ਹਾਂ ਥਾਣੇ ਸਰਕਾਰ ਦੇ ਕੁਛ ਨਹੀਂ ਕਰ ਸਕਦੇ, ਕਿਉਂਕਿ ਜੋ ਵੀ ਸਾਡੀਆਂ ਮੰਗਾਂ ਆ ਉਹ ਅਸੀਂ ਹਰ ਹਾਲਤ ਵਿੱਚ ਲਾਗੂ ਕਰਵਾ ਕੇ ਰਵਾਂਗੇ ਤੇ ਸਾਨੂੰ ਜੇਲ੍ਹਾਂ ਥਾਣੇ ਕੁਛ ਨਹੀਂ ਕਰ ਸਕਦੇ, ਨਾ ਹੀ ਸਾਡੀ ਇੱਕ ਲਹਿਰ ਨੂੰ ਖਤਮ ਕਰ ਸਕਦੇ।
ਕਿੰਨੀਆਂ ਬੀਬੀਆਂ ਜੇਲ੍ਹ ਦੇ ਅੰਦਰ ਕਿੰਨੀਆਂ?
ਜੇਲ੍ਹ ਵਿੱਚ ਅਸੀਂ ਗਿਆਰਾਂ ਬੀਬੀਆਂ ਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀਆਂ। ਇੱਕ ਸਾਡੀ ਬੀਬੀ ਸੂਬਾ ਪ੍ਰਧਾਨ ਕਿਸਾਨ ਬੀਕੇਯੂ ਕ੍ਰਾਂਤੀਕਾਰੀ ਦੀ ਬੀਬੀ ਸੁਖਵਿੰਦਰ ਕੌਰ ਸਾਡੇ ਨਾਲ ਸੀ।
ਕੀ ਕਰ ਕੀ ਲੱਗਦਾ ਤੁਹਾਨੂੰ, ਜਿਹੜਾ ਸਰਕਾਰ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਸੀ?
ਵੇਖੋ ਜੀ, ਸਰਕਾਰ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਇਹ ਤਾਂ ਉਹਨਾਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਉਹਨਾਂ ਦੀ ਬਹੁਤ ਤਕੜੀ ਨਲਾਇਕੀ ਆ, ਜਿਹੜੀ ਕੇਂਦਰ ਸਰਕਾਰ ਜਿਹੜੀ ਆ ਉਹ ਇਹ ਜਿਹੜਾ ਇੱਕ ਇਹ ਰਲ ਮਿਲ ਕੇ ਗੇਮ ਖੇਡਣ ਦਾ ਆ, ਇੱਕ ਅੰਦੋਲਨ ਨੂੰ ਤੇ ਇੱਕ ਕਿਸਾਨੀ ਨੂੰ ਜਿਹੜੀ ਬਹੁਤ ਤਕੜੀ ਢਾਹ ਲਾਉਂਦਾ ਆ। ਇਹਦੇ ਵਿੱਚ ਇਹ ਤੋਂ ਵੱਡੀ ਨਲਾਇਕੀ, ਕਿਉਂਕਿ ਕਿਸਾਨੀ ਤੋਂ ਹਰ ਇੱਕ ਵਰਗ ਪਲਦਾ ਹੈ। ਜੇ ਅੱਜ ਸਾਡੀ ਕਿਸਾਨੀ ਖਤਮ ਹੋ ਜਾਂਦੀ ਆ, ਕੋਈ ਵੀ ਵਪਾਰ ਆ ਨਿੱਕਾ ਮੋਟਾ ਜੋ ਹੀ ਸਭ ਕੁਛ ਆ, ਖਤਮ ਹੋ ਸਕਦਾ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਅਗਲਾ ਇਹ ਸੰਘਰਸ਼ ਸਾਡਾ ਹੋਗਾ, ਸਮੇਂ ਸਮੇਂ ਦੇ ਨਾਲ ਅਸੀਂ ਜਿਹੜੀਆਂ ਆਪਣੀਆਂ ਰੂਪਰੇਖਾ ਦੇ ਨਾਲ ਸੰਘਰਸ਼ ਜਿਹੜਾ ਹੈ ਉਹ ਚਲਾਉਂਦੇ ਰਵਾਂਗੇ।
ਕਹਿਣਾ ਚਾਹੋਗੇ ਇਸ ਬਾਰੇ?
ਮੈਂ ਸਤਨਾਮ ਸਿੰਘ ਮਾਣੋਚਾਹਲ। ਅੱਜ ਅਸੀਂ ਜਿਹੜਾ ਵਾ ਪਿੰਡ ਸੇਰੋਂ ਬਾਬਾ ਸਧਾਣਾ ਜੀ ਦੇ ਗੁਰਦੁਆਰਾ ਦੇ ਵਿੱਚ ਦੀਵਾਨ ਹਾਲ 'ਚ ਬਹੁਤ ਵੱਡਾ ਇਕੱਠ ਕੀਤਾ ਵਾ। ਜੋ ਭਗਵੰਤ ਮਾਨ ਦੀ ਸਰਕਾਰ ਨੇ ਉੱਨੀ ਤਰੀਕ ਨੂੰ ਤਸ਼ੱਦਦ ਕੀਤਾ ਵਾ, ਇੱਕ ਧੋਖਾ ਕੀਤਾ ਵਾ, ਪਿੱਠ ਛੁਰੀ ਮਾਰੀ ਆ ਕਿਸਾਨਾਂ ਦੇ, ਜਿਹੜਾ ਵਾ ਕਿਸਾਨੀ ਦੇ ਛੁਰੀ ਮਾਰੀ ਆ, ਉਹਦੇ ਵਿੱਚੋਂ ਸਾਡੇ ਉਥੋਂ ਮੋਰਚੇ ਦੇ ਵਿੱਚੋਂ ਗਿਆਰਾਂ ਬੀਬੀਆਂ ਤੇ ਸਤਾਰਾਂ ਕਿਸਾਨ ਜਿਹੜੇ ਆ ਉਹ ਗ੍ਰਿਫਤਾਰ ਹੋ ਗਏ। ਹੋਰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਦੂਸਰਿਆਂ ਜ਼ਿਲ੍ਹਿਆਂ ਦੇ ਗ੍ਰਿਫਤਾਰ ਹੋਏ ਸੀ, ਉਹਨਾਂ ਨੂੰ ਜਿਹੜਾ ਵਾ ਰਾਤ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਵਾ ਰਿਹਾ ਕੀਤਾ ਵਾ। ਉਹ ਵੀ ਦਿਨ ਬ ਦਿਨ ਜਿਹੜਾ ਰੋਸ ਵਧਦਾ ਜਾ ਰਿਹਾ ਸੀ, ਗੁੱਸਾ ਵਧਦਾ ਜਾ ਰਿਹਾ ਸੀ, ਅਗਲੇ ਐਕਸ਼ਨ ਲਿਖੇ ਸੀ, ਉਹਨਾਂ ਐਕਸ਼ਨਾਂ ਦੇ ਦਬਾਅ ਹੇਠ ਜਿਹੜਾ ਉਹ ਰਿਹਾ ਕੀਤੇ ਗਏ ਆ। ਤੇ ਉਹ ਹੁਣ ਇਸ ਵਕਤ ਜਿਹੜੇ ਆ ਉਹ ਸਾਡੇ ਇੱਥੇ ਪੰਡਾਲ ਦੇ ਵਿੱਚ ਪਹੁੰਚ ਰਹੇ ਆ। ਉਹ ਪਹੁੰਚਣਗੇ, ਉਹਨਾਂ ਦਾ ਫਿਰ ਇੱਥੇ ਸਨਮਾਨਿਤ ਕਰਕੇ ਤੇ ਉਹਨਾਂ ਨੂੰ ਜਿਹੜਾ ਵਾ ਘਰਾਂ ਤੱਕ ਪਹੁੰਚਾਇਆ ਜਾਊਗਾ, ਕਿਉਂਕਿ ਸਰਕਾਰ ਦਾ ਜ਼ੁਲਮ ਸਹਾਰਦੇ ਹੋਏ ਉੱਨੀ ਤਰੀਕ ਤੋਂ ਅੱਜ ਪੱਚੀ ਤਰੀਕ ਤੱਕ ਜੇਲ੍ਹਾਂ ਦੇ ਵਿੱਚ ਜਿਹੜਾ ਵਾ ਉਹਨਾਂ ਨੂੰ ਰੋਲਿਆ ਗਿਆ ਵਾ। ਅਸੀਂ ਨਿਕੰਮੀ ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਸੀ ਵੀ ਅਸੀਂ ਲੋਕਾਂ ਨੂੰ ਜਿਹੜਾ ਵਾ ਬਣਦੀਆਂ ਸਹੂਲਤਾਂ ਦੇਵਾਂਗੇ ਤੇ ਇਹ ਆਮ ਲੋਕਾਂ ਦੀ ਸਰਕਾਰ ਆ, ਪਰ ਹੁਣ ਸਾਫ਼ ਹੋ ਗਿਆ ਵੀ ਆਮ ਲੋਕਾਂ ਦੀ ਸਰਕਾਰ ਨਹੀਂ, ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ, ਮੋਦੀ ਦੇ ਇਸ਼ਾਰਿਆਂ ਤੇ ਚੱਲਣ ਵਾਲੀ ਸਰਕਾਰ ਆ, ਜੋ ਮੋਦੀ ਕਹਿੰਦਾ ਵਾ।
ਉਹਦੇ ਚੱਲਣ ਤੇ ਜਿਹੜਾ ਵਾ ਉਹ ਗੱਲ ਕਰ ਰਹੀ ਆ ਤੇ ਆਪਣਾ ਬਚਾ ਰਹੀ ਆ। ਜਿਹੜਾ ਇਹਨੂੰ ਡਰ ਆ ਵੀ ਆਉਣ ਵਾਲੇ ਦਿਨਾਂ 'ਚ ਮੋਦੀ ਨੇ ਘੁਰਕੀ ਮਾਰੀ ਆ ਵੀ ਚਾਹੇ ਤੇ ਇਹਨਾਂ ਕਿਸਾਨਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟ, ਇੱਥੋਂ ਮੋਰਚਾ ਖੰਡੇਰ, ਨਹੀਂ ਤਾਂ ਫਿਰ ਜੇਲ੍ਹ ਦੀ ਤਿਆਰੀ ਆਪ ਕਰ ਲਾ। ਇਹਨਾਂ ਦਾ ਸਾਰਾ ਲਾਣਾ ਬਾਣਾ ਜਿਹੜਾ ਮੋਦੀ ਨੇ ਜੇਲ੍ਹ ਦੇ ਵਿੱਚ ਸੁੱਟਣਾ ਈਟੀ ਬਹਾ ਕੇ, ਉਹ ਤੋਂ ਡਰਦਿਆਂ ਨਾਲ ਜਿਹੜਾ ਵਾ ਜੋ ਜ਼ਬਰ ਕੀਤਾ ਵਾ, ਉਸ ਜ਼ਬਰ ਨੂੰ ਅਸੀਂ ਸਬਰ ਦੇ ਨਾਲ ਜਿਹੜਾ ਵਾ ਲੈ ਕੇ।